ਪਾਰਟੀ ਤੇ ਅਕਾਲੀ ਦਲ ਦੇ ਵਕਾਰ ਦਾਅ ਤੇ ਲੱਗੇ ਨੇ। 19 ਜੂਨ ਨੂੰ ਵੋਟਾਂ ਪੈਣਗੀਆਂ ਤੇ ਜਦੋਂ 23 ਜੂਨ ਨੂੰ ਨਤੀਜੇ ਆਉਣਗੇ ਤੇ ਪੰਜਾਬ ਦਾ ਇੱਕ ਨਵਾਂ ਦ੍ਰਿਸ਼ ਸਾਹਮਣੇ ਆਊਗਾ, ਕਿਉਂਕਿ ਇਹ ਕਿਹਾ ਜਾਂਦਾ ਜਿਮਨੀ ਚੋਣ ਜਿਹੜੀ ਇਹ ਹੋ ਰਹੀ ਹੈ ਲੁਧਿਆਣੇ ਦੀ, ਇਹਦਾ ਸਿੱਧਾ ਇੰਪੈਕਟ, ਸਿੱਧਾ ਅਸਰ ਸਾਲ 2027 ਦੀਆਂ ਇਲੈਕਸ਼ਨਾਂ ਤੇ ਪਵੇਗਾ। ਔਰ ਖਾਸ ਕਰਕੇ ਇਹ ਚੋਣ ਇਹ ਵੀ ਸਾਬਤ ਕਰੇਗੀ ਭਗਵੰਤ ਸਿੰਘ ਮਾਨ ਦੀ ਸਰਕਾਰ ਧਰਾਤਲ ਤੇ ਕਿੱਥੇ ਖੜੀ ਹੈ, ਕਿੰਨੇ ਕੁ ਪਾਣੀ 'ਚ ਹੈ ਔਰ ਉਹਦਾ ਭਵਿੱਖ ਕੀ ਹੈ। ਜੇ ਆਪਾਂ ਪਹਿਲੋਂ ਆਮ ਆਦਮੀ ਪਾਰਟੀ ਦੀ ਗੱਲ ਕਰ ਲਈਏ ਤੇ ਆਮ ਆਦਮੀ ਪਾਰਟੀ ਨੇ ਆਪਣਾ ਰਾਜ ਸਭਾ ਦਾ ਮੈਂਬਰ ਸੰਜੀਵ ਅਰੋੜਾ ਇੱਕ ਐਮਐਲਏ ਦੀ ਚੋਣ 'ਚ ਮੈਦਾਨ 'ਚ ਉਤਾਰਿਆ। ਭਾਵ ਭਾਰਤ ਦੀ ਸੰਸਦ 'ਚੋਂ ਸੰਜੀਵ ਅਰੋੜਾ ਹੋਣਾ ਨੂੰ ਬੈਕ ਗੇਅਰ ਲਾ ਕੇ ਵਾਪਸ ਲਿਆ ਕੇ ਤੇ ਐਮਐਲਏ ਦੀ ਚੋਣ ਲੜਾਈ ਜਾ ਰਹੀ ਹੈ, ਜਿਹਨੂੰ ਬਹੁਤ ਅਹਿਮ ਸਮਝਿਆ ਜਾਂਦਾ। ਆਮ ਆਦਮੀ ਪਾਰਟੀ ਦੇ ਵਿੱਚ ਇਹ ਚੋਣ ਦੋ ਗੱਲਾਂ ਕਰਕੇ ਬਹੁਤ ਅਹਿਮ ਮੰਨੀ ਜਾਂਦੀ ਹੈ। ਪਹਿਲੀ ਗੱਲ ਤੇ ਇਹ ਵੀ ਸੰਜੀਵ ਅਰੋੜਾ ਕੋਲੋਂ ਰਾਜ ਸਭਾ ਦੀ ਸੀਟ ਖਾਲੀ ਕਰਵਾਉਣੀ ਹੈ। ਇਹ ਸੀਟ ਖਾਲੀ ਕਰਵਾਉਣ ਲਈ ਉਹਨਾਂ ਨੂੰ ਇਸ ਹਲਕੇ 'ਚ ਮੈਦਾਨ 'ਚ ਉਤਾਰਿਆ। ਇੱਥੋਂ ਤੱਕ ਅਰਵਿੰਦ ਕੇਜਰੀਵਾਲ ਹੋਣਾ ਨੇ ਇਹ ਵੀ ਗੱਲ ਕਹਿ ਦਿੱਤੀ ਆ ਲੁਧਿਆਣਾ ਪੱਛਮੀ ਦੇ ਵੋਟਰਾਂ ਨੂੰ ਵੀ ਜੇ ਸੰਜੀਵ ਅਰੋੜਾ ਨੂੰ ਜਿਤਾਓਗੇ, ਐਮਐਲਏ ਬਣਾਓਗੇ ਤੇ ਪੰਜਾਬ ਮੰਤਰੀ ਮੰਡਲ ਵਿੱਚ ਸੰਜੀਵ ਅਰੋੜਾ ਜੀ ਸੱਜਣਗੇ, ਉਹਨਾਂ ਦੀ ਐਂਟਰੀ ਕੀਤੀ ਜਾਵੇਗੀ, ਉਹਨਾਂ ਨੂੰ ਮੰਤਰੀ ਬਣਾਇਆ ਜਾਵੇਗਾ। ਇਹਦਾ ਅਰਥ ਇਹ ਹੈ ਵੀ ਸੰਜੀਵ ਅਰੋੜਾ ਦੀ ਰਾਜ ਸਭਾ ਦੀ ਸੀਟ ਖਾਲੀ ਕਰਾਉਣੀ ਆਮ ਆਦਮੀ ਪਾਰਟੀ ਲਈ ਬਹੁਤ ਵੱਡਾ ਮੁੱਦਾ ਹੈ। ਕਹਿਣ ਵਾਲੇ ਤੇ ਇਹ ਕਹਿੰਦੇ ਨੇ ਵੀ ਸ਼ਾਇਦ ਇਹ ਖਾਲੀ ਹੋਣ ਵਾਲੀ ਸੀਟ ਜੇ ਸੰਜੀਵ ਅਰੋੜਾ ਜਿੱਤ ਗਏ ਤੇ ਅਰਵਿੰਦ ਕੇਜਰੀਵਾਲ ਇਸ ਸੀਟ ਤੋਂ ਰਾਜ ਸਭਾ 'ਚ ਐਂਟਰੀ ਮਾਰ ਸਕਦੇ ਨੇ, ਪਰ ਪਾਰਟੀ ਇਹਨੂੰ ਡਿਨਾਈ ਕਰ ਚੁੱਕੀ ਹੈ। ਤੇ ਫਿਰ ਇਹ ਮੰਨਿਆ ਜਾਂਦਾ ਵੀ ਮਨੀਸ਼ ਸਿਸੋਦੀਆ ਨੂੰ ਇਸ ਸੀਟ ਰਾਹੀਂ ਰਾਜ ਸਭਾ 'ਚ ਐਂਟਰੀ ਕਰਵਾਈ ਜਾ ਸਕਦੀ ਹੈ। ਦੂਸਰੀ ਅਹਿਮ ਗੱਲ ਇਹ ਹੈ ਵੀ ਇਹ ਸੀਟ ਆਮ ਆਦਮੀ ਪਾਰਟੀ ਲਈ ਜਿੱਤਣੀ ਇਸ ਲਈ ਜ਼ਰੂਰੀ ਹੈ ਵੀ ਅਗਲੀ ਇਲੈਕਸ਼ਨ ਲਈ ਮਹਿਜ 1.5 ਕੁ ਸਾਲ ਬਾਕੀ ਬਚਿਆ ਤੇ ਇਹ 3.5 ਸਾਲ ਦੀ ਕਾਰਗੁਜ਼ਾਰੀ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਤੈਅ ਕਰੇਗਾ ਲੁਧਿਆਣਾ ਪੱਛਮੀ ਵਿਧਾਨ ਸਭਾ ਦੀ ਚੋਣ ਜੇ ਜਿੱਤ ਗਏ ਤੇ ਫਿਰ ਆਮ ਆਦਮੀ ਪਾਰਟੀ ਨੂੰ ਕਹਿਣ ਦਾ ਮੌਕਾ ਮਿਲੂਗਾ ਵੀ ਅੱਜ ਵੀ ਪੰਜਾਬ ਦੇ ਲੋਕ ਜਿਹੜੇ ਨੇ ਚਟਾਨ ਵਾਂਗ ਉਹਨਾਂ ਦੇ ਪਿੱਛੇ ਖੜੇ ਨੇ, ਤੇ ਜੇ ਇੱਥੋਂ ਸੰਜੀਵ ਅਰੋੜਾ ਜੀ ਹਾਰ ਗਏ ਤੇ ਫਿਰ ਵਿਰੋਧੀ ਧਿਰਾਂ ਨੂੰ ਇਹ ਕਹਿਣ ਦਾ ਮੌਕਾ ਮਿਲ ਜੂਗਾ ਵੀ ਮਾਨ ਸਰਕਾਰ ਉੱਪਰੋਂ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਖਤਮ ਹੋ ਗਿਆ। ਸੋ ਇਸ ਕਰਕੇ ਆਮ ਆਦਮੀ ਪਾਰਟੀ ਲਈ ਇਹ ਚੋਣ ਬਹੁਤ ਜ਼ਰੂਰੀ ਹੈ, ਬੜੀ ਅਹਿਮ ਹੈ, ਇਹਦੇ ਨਾਲ ਭਵਿੱਖ ਜੁੜਿਆ ਪਾਰਟੀ ਦਾ। ਔਰ ਇਸੇ ਕਰਕੇ ਸ਼ਾਇਦ ਸੰਜੀਵ ਅਰੋੜਾ ਲਈ ਵੋਟਾਂ ਮੰਗਣ ਲਈ ਖੁਦ ਅਰਵਿੰਦ ਕੇਜਰੀਵਾਲ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਮਨੀਸ਼ ਸਿਸੋਦੀਆ ਵਰਗੇ ਜਿਹੜੇ ਵੱਡੇ ਨੈਸ਼ਨਲ ਲੀਡਰ ਨੇ, ਉਹ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀਆਂ ਗਲੀਆਂ ਗਲੀਆਂ 'ਚ ਫੇਰੀਆਂ ਲਾ ਰਹੇ ਨੇ। ਔਰ ਇਸ ਤੋਂ ਇਲਾਵਾ ਪੰਜਾਬ ਦੀ ਸਮੁੱਚੀ ਕੈਬਨਿਟ, ਸਾਰੇ ਕੈਬਨਿਟ ਮੰਤਰੀ ਤੇ ਸਾਰੇ ਵਿਧਾਇਕ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੇ ਹਰੇਕ ਕੂਚੇ, ਹਰੇਕ ਗਲੀ ਤੇ ਹਰੇਕ ਘਰ ਦੀ ਕੁੰਡੀ ਖੜਕਾ ਕੇ ਤੇ ਵੋਟਾਂ ਮੰਗ ਰਹੇ ਨੇ। ਇਸ ਲਈ ਇਹ ਬਹੁਤ ਅਹਿਮ ਹੈ। ਉਂਝ ਪਿਛਲੇ 2 ਕੁ ਦਿਨਾਂ 'ਚ ਤੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਉਹ ਇਲੈਕਸ਼ਨ ਕੈਂਪੇਨ ਵਿੱਚ ਸ਼ਾਮਲ ਨਹੀਂ ਹੋ ਰਹੇ, ਵੀਡੀਓ ਕਾਨਫਰੰਸ ਰਾਹੀਂ ਆਪਣਾ ਕੰਮ ਚਲਾ ਰਹੇ ਨੇ। ਕਿਹਾ ਜਾਂਦਾ ਵੀ ਸ਼ਾਇਦ ਉਹ ਢਿੱਲੇ ਮੱਠੇ ਨੇ ਔਰ ਇਹ ਮੁੱਖ ਮੰਤਰੀ ਦਾ ਅਖੀਰਲੇ ਪੜਾਅ ਤੇ ਚੋਣ ਪ੍ਰਚਾਰ ਵਿੱਚ ਨਾ ਜਾਣਾ ਵੀ ਇੱਕ ਵੱਡੀ ਚੁਣੌਤੀ ਆਮ ਆਦਮੀ ਪਾਰਟੀ ਲਈ ਮੰਨੀ ਜਾਂਦੀ ਹੈ। ਉਂਝ ਆਮ ਆਦਮੀ ਪਾਰਟੀ ਲਈ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਵਿੱਚ ਇੱਕ ਬਹੁਤ ਵੱਡੀ ਚੁਣੌਤੀ ਪੰਜਾਬ ਦੇ ਮੁਲਾਜ਼ਮ, ਪੈਨਸ਼ਨਰ ਤੇ ਬੇਰੁਜ਼ਗਾਰ ਵੀ ਦੇ ਰਹੇ ਨੇ। ਭਾਵੇਂ ਹੋਰ ਵੀ ਵਰਗ ਉੱਥੇ ਪੁੱਜੇ ਨੇ, ਪਰ ਮੁਲਾਜ਼ਮਾਂ, ਪੈਨਸ਼ਨਰਾਂ ਤੇ ਬੇਰੁਜ਼ਗਾਰਾਂ ਦਾ ਉੱਥੇ ਕਹਿ ਸਕਦੇ ਹਾਂ ਵੀ ਸੰਘਰਸ਼ ਦਾ ਪੂਰੀ ਤਰ੍ਹਾਂ ਅਖਾੜਾ ਮਗਿਆ ਪਿਆ। ਹਰੇਕ ਦਿਨ ਕਈ ਕਈ ਜਥੇਬੰਦੀਆਂ ਮੁਲਾਜ਼ਮਾਂ ਦੀਆਂ ਉੱਥੇ ਸੰਘਰਸ਼ ਕਰ ਰਹੀਆਂ ਨੇ, ਆਪੋ ਆਪਣੀਆਂ ਮੰਗਾਂ ਲਈ ਉਹ ਪਿੱਟ ਸਿਆਪਾ ਕਰ ਰਹੀਆਂ ਨੇ ਔਰ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਦੀਆਂ ਗਲੀਆਂ ਵਿੱਚ ਜਾ ਕੇ ਇਹ ਦੋਸ਼ ਲਾ ਰਹੀਆਂ ਨੇ ਸਰਕਾਰ ਤੇ ਵੀ ਇਹ ਸਰਕਾਰ ਨੇ ਸਾਡੇ ਨਾਲ ਵਾਅਦਾ ਖਿਲਾਫੀਆਂ ਕੀਤੀਆਂ ਨੇ। ਇਸੇ ਕਰਕੇ ਇਹ ਮੁੱਦਾ ਪੰਜਾਬ ਸਰਕਾਰ ਲਈ ਬਹੁਤ ਸਿਰਦਰਦੀ ਦਾ ਸਬੱਬ ਬਣਿਆ। ਕਾਰਨ ਕੀ ਹੈ? ਕਿਉਂਕਿ ਇਹ ਚੋਣ ਵਕਾਰੀ ਆ ਆਮ ਆਦਮੀ ਪਾਰਟੀ ਲਈ। ਸਾਰੇ ਮੰਤਰੀ, ਮੁੱਖ ਮੰਤਰੀ ਜਿਹੜੇ ਨੇ ਇਸ ਚੋਣ ਪ੍ਰਚਾਰ 'ਚ ਝੋਖੇ ਨੇ, ਪਰ ਇਹਦੇ ਬਾਵਜੂਦ ਚੋਣ ਪ੍ਰਚਾਰ ਤੋਂ ਵਿਹਲੇ ਕਰਕੇ ਕੁਝ ਮੰਤਰੀਆਂ ਔਰ ਖੁਦ ਮੁੱਖ ਮੰਤਰੀ ਨੂੰ ਲਗਾਤਾਰ ਮੁਲਾਜ਼ਮਾਂ ਨੂੰ ਸ਼ਾਂਤ ਕਰਨ ਲਈ ਉਹਨਾਂ ਨਾਲ ਮੀਟਿੰਗਾਂ ਦਾ ਦੌਰ ਚਲਾਇਆ ਜਾ ਰਿਹਾ। ਖਾਸ ਕਰਕੇ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਚੋਣ ਪ੍ਰਚਾਰ ਦੌਰਾਨ ਵੀ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗ ਕਰਦੇ ਦੇਖੇ ਗਏ ਨੇ। ਔਰ ਇਸ ਤੋਂ ਇਲਾਵਾ ਜਿਹੜੇ ਅਹਿਮ ਪੰਜਾਬ ਕੈਬਨਿਟ ਦੇ ਮੰਤਰੀ ਨੇ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਤੇ NRI ਮੰਤਰੀ ਕੁਲਦੀਪ ਸਿੰਘ ਧਾਲੀਵਾਲ ਲੁਧਿਆਣੇ ਤੋਂ ਚੰਡੀਗੜ੍ਹ ਆ ਕੇ ਵਿਸ਼ੇਸ਼ ਤੌਰ ਤੇ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਕਰਕੇ ਉਹਨਾਂ ਨੂੰ ਸ਼ਾਂਤ ਕਰ ਰਹੇ ਨੇ। ਦਰਅਸਲ ਲੁਧਿਆਣੇ ਪੱਛਮੀ ਵਿਧਾਨ ਸਭਾ ਹਲਕੇ 'ਚ ਮੁਲਾਜ਼ਮਾਂ ਦਾ ਕਿਉਂ ਹੜ੍ਹ ਆਇਆ, ਉਹਦਾ ਮੁੱਖ ਕਾਰਨ ਇਹ ਹੈ ਵੀ ਪਿਛਲੇ 3-3.25 ਸਾਲਾਂ ਤੋਂ ਮੁਲਾਜ਼ਮ ਜਥੇਬੰਦੀਆਂ ਨਿਰੰਤਰ ਸੰਘਰਸ਼ ਕਰ ਰਹੀਆਂ ਨੇ ਔਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਇੱਕ ਕੈਬਨਿਟ ਸਬ ਕਮੇਟੀ ਬਣਾਈ ਹੈ ਜਿਹੜੀ ਮੁਲਾਜ਼ਮਾਂ ਦੀਆਂ ਮੰਗਾਂ ਦਾ ਨਿਪਟਾਰਾ ਕਰੇਗੀ। ਪਰ 13% DA pending ਹੈ, ਪੁਰਾਣੀ ਪੈਨਸ਼ਨ ਬਹਾਲ ਕਰਨ ਦਾ ਮੁੱਦਾ ਹਵਾ 'ਚ ਲਟਕਿਆ ਪਿਆ। 17 ਜੁਲਾਈ 2020 ਤੋਂ ਬਾਅਦ ਭਰਤੀ ਮੁਲਾਜ਼ਮ ਜਿਹੜੇ ਹਾਈ ਕੋਰਟ ਤੇ ਸੁਪਰੀਮ ਕੋਰਟ 'ਚੋਂ ਵੀ ਕੇਸ ਜਿੱਤ ਗਏ ਨੇ, ਉਹਨਾਂ ਤੇ ਪੰਜਾਬ ਸਕੇਲ ਲਾਗੂ ਨਹੀਂ ਕੀਤੇ ਜਾ ਰਹੇ। 15/1/15 ਦਾ ਪੱਤਰ ਅੱਜ ਵੀ ਉੱਥੇ ਖੜ੍ਹਾ ਤੇ ਜਿਹੜੇ ਨਵੇਂ ਭਰਤੀ ਹੁੰਦੇ ਮੁਲਾਜ਼ਮ ਨੇ ਉਹਨਾਂ ਨੂੰ 3 ਸਾਲ ਮੁੱਢਲੀਆਂ ਤਨਖਾਹਾਂ ਤੇ ਲਟਕਾਇਆ ਜਾ ਰਿਹਾ। ਠੇਕਾ ਤੇ ਆਊਟਸੋਰਸ ਮੁਲਾਜ਼ਮ ਬੁਰੀ ਤਰ੍ਹਾਂ ਵਿੱਤੀ ਸ਼ੋਸ਼ਣ ਦਾ ਸ਼ਿਕਾਰ ਹੋ ਰਹੇ ਨੇ, ਅੱਜ ਤੱਕ ਉਹਨਾਂ ਦਾ ਕੋਈ ਹੱਲ ਨਹੀਂ ਨਿਕਲਿਆ। ਤੇ ਜਿਹੜੇ ਬਜ਼ੁਰਗ ਮੁਲਾਜ਼ਮ ਨੇ, ਪੈਨਸ਼ਨਰ ਨੇ, ਜਿਨ੍ਹਾਂ ਦੀ ਡਿਮਾਂਡ ਆ 2.59 ਗੁਣਾਂਕ ਨਾਲ ਉਹਨਾਂ ਦੀਆਂ ਪੈਨਸ਼ਨਾਂ ਸੋਧੀਆਂ ਜਾਣ ਛੇਵੇਂ ਤਨਖਾਹ ਕਮਿਸ਼ਨ ਦੀਆਂ ਸਿਫਾਰਸ਼ਾਂ ਮੁਤਾਬਕ, ਪਰ ਉਹ ਵੀ ਮੰਗ ਨਹੀਂ ਮੰਨੀ ਗਈ। ਇਸ ਦੇ ਉਲਟ ਹਾਈ ਕੋਰਟ ਦੀਆਂ ਡਾਇਰੈਕਸ਼ਨਾਂ ਦੇ ਬਾਵਜੂਦ ਪੰਜਾਬ ਸਰਕਾਰ ਵੱਲੋਂ 36 ਤੇ 42 ਮਹੀਨਿਆਂ ਦੌਰਾਨ ਪੈਨਸ਼ਨਾਂ ਤੇ ਮੁਲਾਜ਼ਮਾਂ ਨੂੰ ਜਿਹੜਾ 5.5 ਸਾਲ ਦਾ ਏਰੀਅਰ ਉਹ ਦੇਣ ਦਾ ਫੈਸਲਾ ਕਰਦਾ ਔਰ DA ਦੀਆਂ ਕਿਸ਼ਤਾਂ ਜਿਹੜੀਆਂ ਲਟਕੀਆਂ ਪਈਆਂ ਨੇ, ਮੁਲਾਜ਼ਮ ਬਹੁਤ ਪਰੇਸ਼ਾਨ ਨੇ, ਹਤਾਸ਼ ਨੇ। ਜਿਨ੍ਹਾਂ ਨੂੰ ਮਾਨ ਭੱਤਾ ਮਿਲਦਾ ਆ, ਵਰਕਰ ਨੇ ਜਿਹੜੇ, ਉਹ ਡਿਮਾਂਡ ਕਰ ਰਹੇ ਨੇ ਵੀ ਸਾਨੂੰ ਵਾਅਦਾ ਕੀਤਾ ਸੀ ਸਾਡੇ ਨਾਲ ਆਮ ਆਦਮੀ ਪਾਰਟੀ ਨੇ ਚੋਣਾਂ 'ਚ ਵੀ ਜੇ ਸਾਡੀ ਸਰਕਾਰ ਬਣੀ ਤੇ ਮਾਨ ਭੱਤਾ ਡਬਲ ਕੀਤਾ ਜਾਏਗਾ, ਨਹੀਂ ਕੀਤਾ। ਇਸੇ ਤਰ੍ਹਾਂ ਦੇ ਹੋਰ ਕਈ ਮੁੱਦੇ ਨੇ ਜਿਹਦੇ ਕਰਕੇ ਮੁਲਾਜ਼ਮ ਲਗਾਤਾਰ ਲੁਧਿਆਣੇ ਪ੍ਰੋਟੈਸਟ ਕਰ ਰਹੇ ਸੀ। ਭਾਵੇਂ ਪੰਜਾਬ ਸਰਕਾਰ ਦੇ ਮੰਤਰੀਆਂ ਤੇ ਮੁੱਖ ਮੰਤਰੀਆਂ ਨੇ ਦਰਜਨਾਂ ਮੁਲਾਜ਼ਮ ਜਥੇਬੰਦੀਆਂ ਨਾਲ ਮੀਟਿੰਗਾਂ ਕਰਕੇ ਕਈ ਤਰ੍ਹਾਂ ਦੇ ਵਾਅਦੇ ਤੇ ਭਰੋਸੇ ਦਿੱਤੇ ਨੇ ਇਸ ਚੋਣ ਪ੍ਰਕਿਰਿਆ ਦੌਰਾਨ, ਪਰ ਕਿਹਾ ਇਹ ਜਾਂਦਾ ਵੀ ਮੁਲਾਜ਼ਮ ਬਹੁਤ ਸਤੇ ਪਏ ਨੇ, ਅੱਕੇ ਪਏ ਨੇ, ਮਾਯੂਸ ਨੇ, ਉਦਾਸ ਨੇ। ਇਸ ਕਰਕੇ ਇਸ ਜਿਮਨੀ ਚੋਣ ਵਿੱਚ ਮੁਲਾਜ਼ਮ ਵੀ ਇੱਕ ਵੱਡੀ ਚੁਣੌਤੀ ਨੇ ਆਮ ਆਦਮੀ ਪਾਰਟੀ ਲਈ। ਹੁਣ ਜੇ ਅੱਗੇ ਗੱਲ ਕਰੀਏ ਕਾਂਗਰਸ ਦੀ, ਤੇ ਕਾਂਗਰਸ ਦੇ ਉਮੀਦਵਾਰ ਨੇ ਭਾਰਤ ਭੂਸ਼ਣ ਆਸ਼ੂ, ਜਿਹੜੇ ਬੜੇ ਸਟਰੋਂਗ ਮੰਤਰੀ ਰਹੇ ਸੀ ਕਾਂਗਰਸ ਦੇ ਸਮੇਂ ਦੌਰਾਨ ਔਰ ਬੜੇ ਸਿਆਸੀ ਤੌਰ ਤੇ ਵੀ ਆਪਣੇ ਹਲਕੇ 'ਚ ਬੜੇ ਉਹ ਠੋਸ ਮੰਨੇ ਜਾਂਦੇ ਨੇ, ਬਹੁਤ ਵੱਡਾ ਉਹਨਾਂ ਦਾ ਆਧਾਰ ਮੰਨਿਆ ਜਾਂਦਾ, ਉਹ ਮੈਦਾਨ 'ਚ ਨੇ। ਪਿਛਲੇ ਸਮੇਂ ਉਹ ਲੰਬੀ ਜੇਲ੍ਹ ਯਾਤਰਾ ਵੀ ਪੂਰੀ ਕਰ ਚੁੱਕੇ ਨੇ, ਪਰ ਉਹਨਾਂ ਦੇ ਹੱਕ 'ਚ ਇਹ ਗੱਲ ਜਾਂਦੀ ਆ ਵੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਉਹਨਾਂ ਵਿਰੁੱਧ ਜਿਹੜੇ ਪਰਚੇ ਦਰਜ ਕੀਤੇ ਸੀ ਉਹ ਰੱਦ ਕਰ ਦਿੱਤੇ ਨੇ, ਖਾਰਜ ਕਰ ਦਿੱਤੇ ਨੇ, ਕਹਿ ਕੇ ਵੀ ਇਹਨਾਂ ਦਾ ਕੋਈ ਆਧਾਰ ਨਹੀਂ। ਇਹ ਪਲੱਸ ਪੁਆਇੰਟ ਹੈ। ਭਾਵੇਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਬੜੀ ਸਟਰੋਂਗ ਸਰਕਾਰ ਆ, 93 94 ਐਮਐਲਏ ਨਾਲ ਨੇ, ਔਰ ਜੇ ਮੋਟੇ ਤੌਰ ਤੇ ਦੇਖਿਆ ਜਾਵੇ ਤੇ ਫਿਰ ਲੁਧਿਆਣਾ ਪੱਛਮੀ ਦੇ ਵੋਟਰ ਕਿਉਂ ਵੋਟਾਂ ਵਿਰੋਧੀ ਧਿਰ ਨੂੰ ਪਾਉਣਗੀਆਂ, ਕਿਉਂ ਨਹੀਂ ਹੁਕਮਰਾਨ ਸੰਜੀਵ ਅਰੋੜਾ ਨੂੰ ਜਿਤਾਉਣਗੀਆਂ, ਇਹ ਸਵਾਲ ਖੜਾ ਹੁੰਦਾ ਹੈ। ਪਰ ਨਾਲ ਦੀ ਨਾਲ ਜੇ ਭਾਰਤ ਭੂਸ਼ਣ ਦੇ ਸਿਆਸੀ ਆਧਾਰ ਦੀ ਗੱਲ ਕਰੀਏ ਤੇ ਕਹਿ ਸਕਦੇ ਆ ਸੰਜੀਵ ਅਰੋੜਾ ਤੇ ਭਾਰਤ ਭੂਸ਼ਣ ਆਸ਼ੂ ਵਿਚਕਾਰ ਕਾਂਟੇ ਦੀ ਟੱਕਰ ਹੈ। ਸਭ ਤੋਂ ਵੱਡੀ ਗੱਲ ਜਿਹੜੀ ਸਾਹਮਣੇ ਆ ਰਹੀ ਹੈ, ਕਹਿੰਦੇ ਇਲੈਕਸ਼ਨ ਵਿੱਚ ਤੇ ਲੀਡਰ ਜਿਹੜੇ ਨੇ ਉਹ ਛੋਟੇ ਤੋਂ ਛੋਟੇ ਜਿਹੜੇ ਬੰਦੇ ਨੇ ਉਹਨਾਂ ਕੋਲ ਵੀ ਪਹੁੰਚ ਕਰਕੇ ਹੱਥ ਜੋੜਦੇ ਨੇ, ਪਰ ਵੱਡੀ ਗੱਲ ਇਹ ਹੈ ਵੀ ਭਾਰਤ ਭੂਸ਼ਣ ਆਸ਼ੂ ਨੂੰ ਸ਼ਾਇਦ ਇੰਨਾ ਵੱਡਾ ਵਿਸ਼ਵਾਸ ਹੈ ਵੀ ਉਹ ਆਪਣੀ ਪਾਰਟੀ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਦੇ ਚੋਣ ਪ੍ਰਚਾਰ ਕੀਤੇ ਤੋਂ ਬਿਨਾਂ, ਇਸੇ ਤਰ੍ਹਾਂ ਵਿਰੋਧੀ ਧਿਰ ਦੇ ਲੀਡਰ ਪ੍ਰਤਾਪ ਬਾਜਵਾ ਦੇ ਚੋਣ ਪ੍ਰਚਾਰ ਵਿੱਚ ਆਉਣ ਤੋਂ ਬਿਨਾਂ ਤੇ ਸਾਬਕਾ ਮੁੱਖ ਮੰਤਰੀ ਤੇ ਟਕਸਾਲੀ ਕਾਂਗਰਸੀ ਸੁਖਜਿੰਦਰ ਸਿੰਘ ਰੰਧਾਵਾ ਦੇ ਚੋਣ ਪ੍ਰਚਾਰ ਕੀਤੇ ਬਿਨਾਂ ਉਹ ਚੋਣ ਜਿੱਤ ਸਕਦੇ ਨੇ, ਕਿਉਂਕਿ ਕੇਵਲ ਜਦੋਂ ਪਰਚਾ ਭਰਿਆ ਸੀ ਆਸ਼ੂ ਨੇ ਉਦੋਂ ਹੀ ਰਾਜਾ ਵੜਿੰਗ ਉੱਥੇ ਨਜ਼ਰ ਆਏ ਸੀ। ਉਸ ਤੋਂ ਬਾਅਦ ਕਹਿੰਦੇ ਇਹ ਆ ਵੀ ਭਾਰਤ ਭੂਸ਼ਣ ਆਸ਼ੂ ਨੇ ਉਹਨਾਂ ਨੂੰ ਬੁਲਾਉਣ ਦੀ ਲੋੜ ਹੀ ਨਹੀਂ ਸਮਝੀ ਆਪਣੇ ਚੋਣ ਪ੍ਰਚਾਰ 'ਚ। ਸੋ ਉਹਦੇ ਤੋਂ ਇੰਜ ਲੱਗਦਾ ਵੀ ਜਿਵੇਂ ਭਾਰਤ ਭੂਸ਼ਣ ਆਸ਼ੂ ਨੂੰ ਢੇਰ ਪਹਾੜ ਜਿੱਡਾ ਵਿਸ਼ਵਾਸ ਹੈ ਵੀ ਉਹਨੇ ਤੇ ਜਿੱਤ ਹੀ ਜਾਣਾ ਤੇ ਫਿਰ ਮੈਨੂੰ ਲੋੜ ਕੀ ਹੈ ਆਪਣੇ ਪ੍ਰਧਾਨ ਨੂੰ ਬੁਲਾਉਣ ਦੀ। ਪਰ ਵੱਡੀ ਗੱਲ ਇਹ ਹੈ ਵੀ ਰਾਜਾ ਵੜਿੰਗ ਲੁਧਿਆਣੇ ਦੇ ਸੰਸਦ ਮੈਂਬਰ ਨੇ ਔਰ ਪਾਰਟੀ ਦੇ ਪ੍ਰਧਾਨ ਨੇ, ਪਰ ਭਾਰਤ ਭੂਸ਼ਣ ਆਸ਼ੂ ਸਾਹਿਬ ਸ਼ਾਇਦ ਮਹਿਸੂਸ ਕਰਦੇ ਨੇ ਵੀ ਇਹਦੇ ਬਾਵਜੂਦ ਮੈਨੂੰ ਉਹਨਾਂ ਦੀ ਲੋੜ ਨਹੀਂ। ਸੋ ਇਹ ਜਿਹੜਾ ਸਵੈ ਵਿਸ਼ਵਾਸ ਹੈ ਔਰ ਭਾਰਤ ਭੂਸ਼ਣ ਆਸ਼ੂ ਨੇ ਆਪਣਾ ਸਾਰਾ ਵਿਸ਼ਵਾਸ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਇਸੇ ਤਰ੍ਹਾਂ ਸਾਬਕਾ ਮੰਤਰੀ ਰਾਣਾ ਗੁਰਜੀਤ ਸਿੰਘ ਤੇ ਸਾਬਕਾ ਮੰਤਰੀ ਪ੍ਰਗਟ ਸਿੰਘ ਓਲੰਪੀਅਨ ਉੱਪਰ ਛੱਡਿਆ ਲੱਗਦਾ, ਕਿਉਂਕਿ ਮੁੱਖ ਤੌਰ ਤੇ ਇਹ ਤਿੰਨ ਕਾਂਗਰਸੀ ਲੀਡਰ ਜਿਹੜੇ ਨੇ ਭਾਰਤ ਭੂਸ਼ਣ ਆਸ਼ੂ ਦੀ ਚੋਣ ਪ੍ਰਚਾਰ ਦੀ ਪੂਰੀ ਗੱਡੀ ਚਲਾ ਰਹੇ ਨੇ। ਔਰ ਕਿਹਾ ਜਾਂਦਾ ਵੀ ਭਾਰਤ ਭੂਸ਼ਣ ਵੱਡੇ ਪੱਧਰ ਤੇ ਵਿਸ਼ਵਾਸ ਨਾਲ ਭਰੇ ਪਏ ਨੇ ਵੀ ਉਹ ਸੰਜੀਵ ਅਰੋੜਾ ਦੇ ਗੋਡੇ ਲਾ ਕੇ, ਭਾਜਪਾ ਨੂੰ ਹਰਾ ਕੇ, ਅਕਾਲੀ ਦਲ ਨੂੰ ਹਰਾ ਕੇ ਪੱਕੇ ਤੌਰ ਤੇ ਵਿਧਾਨ ਸਭਾ ਜਾਣਗੇ। ਸੋ ਭਾਰਤ ਭੂਸ਼ਣ ਆਸ਼ੂ ਇੱਕ ਬਹੁਤ ਵੱਡੀ ਚੁਣੌਤੀ ਕਹਿ ਸਕਦੇ ਆਮ ਆਦਮੀ ਪਾਰਟੀ ਦੇ ਅੱਗੇ ਹੈ। ਅਗਲੀ ਜੇ ਗੱਲ ਕਰੀਏ ਤੇ ਭਾਜਪਾ ਦੀ, ਭਾਰਤੀ ਜਨਤਾ ਪਾਰਟੀ ਦੇ ਜੀਵਨ ਗੁਪਤਾ ਦੇ ਚੋਣ ਪ੍ਰਚਾਰ ਵਿੱਚ ਵੱਡੇ ਮਹਾਰਥੀ ਜਿਹੜੇ ਨੇ ਭਾਜਪਾ ਨੇ ਉਤਾਰੇ ਨੇ। ਹਰਿਆਣੇ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ, ਇਸੇ ਤਰ੍ਹਾਂ ਦਿੱਲੀ ਦੀ ਮੁੱਖ ਮੰਤਰੀ ਰੇਖਾ ਗੁਪਤਾ, ਇਸੇ ਤਰ੍ਹਾਂ ਕੇਂਦਰੀ ਮੰਤਰੀ ਹਰਦੀਪ ਪੁਰੀ ਤੇ ਰਵਨੀਤ ਬਿੱਟੂ, ਉਹ ਨਾਲ ਦੀ ਨਾਲ ਜਿਹੜੇ ਅਸਤੀਫਾ ਦੇ ਚੁੱਕੇ ਨੇ ਪਾਰਟੀ ਚੋਂ ਪ੍ਰਧਾਨ ਸੁਨੀਲ ਜਾਖੜ ਵਗੈਰਾ, ਜਿਹੜੇ ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ। ਔਰ ਇਸ ਚੋਣ ਵਿੱਚ ਜੇ ਸਭ ਤੋਂ ਵੱਧ ਕਿਸੇ ਦਾ ਵਕਾਰ ਦਾਅ ਤੇ ਲੱਗਾ ਭਾਜਪਾ ਲੀਡਰ ਦਾ, ਤੇ ਉਹ ਨੇ ਰਵਨੀਤ ਸਿੰਘ ਬਿੱਟੂ, ਕਿਉਂਕਿ ਰਵਨੀਤ ਸਿੰਘ ਬਿੱਟੂ ਲੋਕ ਸਭਾ ਦੀ ਚੋਣ ਲੁਧਿਆਣੇ ਤੋਂ ਹਾਰਨ ਦੇ ਬਾਵਜੂਦ ਨਰਿੰਦਰ ਮੋਦੀ ਤੇ ਅਮਿਤ ਸ਼ਾਹ ਹੋਣਾ ਨੇ ਉਹਦੇ ਤੇ ਵੱਡਾ ਵਿਸ਼ਵਾਸ ਪ੍ਰਗਟ ਕਰਕੇ ਕੇਂਦਰੀ ਰਾਜ ਮੰਤਰੀ ਬਣਾਇਆ ਔਰ ਕੇਂਦਰੀ ਰਾਜ ਮੰਤਰੀ ਬਣਾ ਕੇ ਪਹਿਲੀ ਇਲੈਕਸ਼ਨ ਲੁਧਿਆਣੇ ਦੀ ਸਾਹਮਣੇ ਆ ਰਹੀ ਹੈ ਔਰ ਬਿੱਟੂ ਲਈ ਬਹੁਤ ਵੱਡੀ ਚੁਣੌਤੀ ਹੈ ਉਹਨੂੰ ਜਿੱਤਣਾ, ਕਿਉਂਕਿ ਭਾਵੇਂ ਲੋਕ ਸਭਾ ਦੀ ਇਲੈਕਸ਼ਨ ਰਵਨੀਤ ਬਿੱਟੂ ਹਾਰ ਗਏ ਨੇ, ਪਰ ਉਸ ਇਲੈਕਸ਼ਨ ਵਿੱਚ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਵਿੱਚੋਂ ਭਾਰਤੀ ਜਨਤਾ ਪਾਰਟੀ ਨੇ 20,000 ਵੋਟਾਂ ਦੀ ਲੀਡ ਲਈ ਸੀ। ਕੀ ਇਹ ਲੀਡ ਰਵਨੀਤ ਬਿੱਟੂ ਵਿਧਾਨ ਸਭਾ ਦੀ ਚੋਣ 'ਚ ਬਰਕਰਾਰ ਰੱਖ ਸਕਣਗੇ? ਬਹੁਤ ਵੱਡਾ ਸਵਾਲ ਹੈ। ਜੇ ਇੱਥੋਂ ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਨਹੀਂ ਜਿੱਤਦਾ ਤੇ ਫਿਰ ਇਹ ਮੰਨਿਆ ਜਾਊਗਾ ਵੀ ਰਵਨੀਤ ਬਿੱਟੂ ਕੇਂਦਰੀ ਮੰਤਰੀ ਬਣਨ ਦੇ ਬਾਵਜੂਦ ਲੁਧਿਆਣੇ 'ਚ ਆਪਣਾ ਪਾਰਟੀ ਦਾ ਗ੍ਰਾਫ ਜਿਹੜਾ ਆ ਵਧਾਉਣ ਦੀ ਥਾਂ ਤੇ ਉਹ ਥੱਲੇ ਚੱਲ ਗਿਆ। ਸੋ ਰਵਨੀਤ ਬਿੱਟੂ ਪੂਰਾ ਜ਼ੋਰ ਲਾ ਰਹੇ ਨੇ, ਪਰ ਇਹ ਵੱਡੀ ਚੁਣੌਤੀ, ਇਹ ਚੋਣ ਜਿਹੜੀ ਆ ਰਵਨੀਤ ਬਿੱਟੂ ਲਈ ਸਭ ਤੋਂ ਵੱਡੀ ਬਣਦੀ ਹੈ। ਇਸ ਤੋਂ ਅੱਗੇ ਜੇ ਗੱਲ ਕਰੀਏ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੇ ਸੰਕਟਾਂ ਵਿੱਚ ਫਸਿਆ ਪਿਆ। ਹੁਣ ਤੇ ਸੁਖਬੀਰ ਸਿੰਘ ਬਾਦਲ ਦੁਬਾਰਾ ਪ੍ਰਧਾਨ ਬਣ ਗਏ ਨੇ, ਪਰ ਇਹ ਕਿਹਾ ਜਾਂਦਾ ਵੀ ਉੱਥੇ ਲੁਧਿਆਣਾ ਪੱਛਮੀ ਹਲਕੇ 'ਚ ਇਸ ਵਾਰ ਸ਼੍ਰੋਮਣੀ ਅਕਾਲੀ ਦਲ ਨੂੰ ਕੈਂਡੀਡੇਟ ਬੜਾ ਇੱਕ ਵਧੀਆ ਮਿਲ ਗਿਆ, ਐਡਵੋਕੇਟ ਪਰ ਉਪਕਾਰ ਸਿੰਘ ਘੁੰਮਣ, ਜਿਹੜੇ ਵਧੀਆ ਵਕੀਲ ਨੇ। ਪਿਛਲੇ ਸਮੇਂ ਉਹਨਾਂ ਨੇ ਕੁਝ ਅਹਿਮ ਕੇਸ ਜਿਹੜੇ ਸੀ ਉਹ ਅਦਾਲਤ 'ਚ ਲੜ ਕੇ ਲੁਧਿਆਣੇ ਦੇ ਲੋਕਾਂ ਦਾ ਦਿਲ ਜਿੱਤਿਆ ਸੀ, ਉਹ ਮੈਦਾਨ 'ਚ ਨੇ। ਔਰ ਖੁਦ ਸੁਖਬੀਰ ਸਿੰਘ ਬਾਦਲ ਨੇ ਉੱਥੋਂ ਦੀ ਚੋਣ ਕੰਪੇਨ ਦੀ ਜਿਹੜੀ ਕਮਾਂਡ ਆਪਣੇ ਹੱਥ ਵਿੱਚ ਲਈ ਹੈ। ਦਿਸਦਾ ਇਹਨਾਂ ਚੋਣਾਂ ਵਿੱਚ ਦਿਸ ਰਿਹਾ ਵੀ ਸ਼੍ਰੋਮਣੀ ਅਕਾਲੀ ਦਲ ਵੀ ਚੋਣ ਲੜ ਰਿਹਾ, ਕਿਉਂਕਿ ਜਿਹੜਾ ਰੋਡ ਸ਼ੋਅ ਕੱਢਿਆ ਸੀ ਸ਼੍ਰੋਮਣੀ ਅਕਾਲੀ ਦਲ ਬੜਾ ਪ੍ਰਭਾਵਿਤ ਸੀ। ਹੁਣ ਦੇਖਣਾ ਇਹ ਹੋਊਗਾ ਵੀ ਸ਼੍ਰੋਮਣੀ ਅਕਾਲੀ ਦਲ ਇਸ ਜਿਮਨੀ ਚੋਣ ਵਿੱਚੋਂ ਕਿੰਨੀਆਂ ਵੋਟਾਂ ਲਿਜਾਂਦਾ, ਕਿਹੜੇ ਪੱਧਰ ਤੇ ਜਾਂਦਾ ਹੈ। ਔਰ ਸੁਖਬੀਰ ਸਿੰਘ ਬਾਦਲ ਲਈ ਕਹਿ ਸਕਦੇ ਇਹ ਪਹਿਲਾ ਸਿਆਸੀ ਟੈਸਟ ਹੈ। ਜੇ ਕੁੱਲ ਮਿਲਾ ਕੇ ਇਹਦਾ ਗੱਲ ਕੀਤੀ ਜਾਵੇ ਲੁਧਿਆਣਾ ਪੱਛਮੀ ਦੀ, ਤੇ ਇੱਥੇ ਹੁਣ ਤੱਕ ਕਾਂਗਰਸ 7 ਵਾਰੀ ਜਿੱਤੀ ਹੈ, ਆਮ ਆਦਮੀ ਪਾਰਟੀ ਇੱਕ ਵਾਰੀ ਜਿੱਤੀ ਹੈ, ਜਨਤਾ ਪਾਰਟੀ ਵੀ ਇੱਕ ਵਾਰੀ ਜਿੱਤੀ ਹੈ, ਸ਼੍ਰੋਮਣੀ ਅਕਾਲੀ ਦਲ ਵੀ ਇੱਕ ਵਾਰੀ ਜਿੱਤਿਆ। ਤੇ ਜੇ ਨਟਸ਼ੈਲ ਗੱਲ ਕੀਤੀ ਜਾਵੇ, ਜੋ ਉੱਥੇ ਐਨਾਲਿਸਿਸ ਚੱਲ ਰਿਹਾ ਉਹ ਇਹ ਹੈ ਵੀ ਭਾਰਤ ਭੂਸ਼ਣ ਆਸ਼ੂ ਤੇ ਦੂਸਰੇ ਪਾਸੇ ਸੰਜੀਵ ਅਰੋੜਾ ਵਿਚਕਾਰ ਕਾਂਟੇ ਦੀ ਟੱਕਰ ਹੈ। ਪਰ ਇੱਕ ਗੱਲ ਜਿਹੜੀ ਚਰਚਾ ਦਾ ਵਿਸ਼ਾ ਬਣ ਰਹੀ ਹੈ ਵੀ ਭਾਰਤੀ ਜਨਤਾ ਪਾਰਟੀ ਦੇ ਕੈਂਡੀਡੇਟ ਜੀਵਨ ਗੁਪਤਾ ਨੂੰ ਵੀ ਵੱਡੇ ਪੱਧਰ ਤੇ ਵੋਟਾਂ ਪੈ ਰਹੀਆਂ ਨੇ। ਔਰ ਸਿਆਸੀ ਮਾਹਿਰ ਇਹ ਗੱਲ ਕਹਿੰਦੇ ਨੇ ਵੀ ਜਿੰਨੀਆਂ ਵੱਧ ਵੋਟਾਂ ਭਾਰਤੀ ਜਨਤਾ ਪਾਰਟੀ ਲਵੇਗੀ, ਓਨਾ ਵੱਧ ਜਿੱਤਣ ਦਾ ਜਿਹੜਾ ਅਸਾਰ ਹੈ ਉਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਦਾ ਬਣ ਸਕਦਾ, ਕਿਉਂਕਿ ਦੇਖਣ ਨੂੰ ਇਹ ਲੱਗਦਾ ਵੀ ਆਸ਼ੂ ਤੇ ਅਰੋੜਾ ਵਿਚਕਾਰ ਟੱਕਰ ਹੈ ਤੇ ਜਿੰਨੀਆਂ ਬੀਜੇਪੀ ਵੱਧ ਵੋਟਾਂ ਲਏਗੀ, ਕਿਹਾ ਇਹ ਜਾਂਦਾ ਵੀ ਉਹਦੇ ਨਾਲ ਕਾਂਗਰਸ ਦੀਆਂ ਵੋਟਾਂ ਨੂੰ ਖੋਰਾ ਲੱਗੇਗਾ, ਕਿਉਂਕਿ ਵਿਰੋਧੀ ਵੋਟਾਂ ਵਿੱਚ ਜੇ ਵੱਡੇ ਪੱਧਰ ਤੇ ਡਿਵੀਜ਼ਨ ਹੋਈ ਤੇ ਇਹਦਾ ਲਾਭ ਸੰਜੀਵ ਅਰੋੜਾ ਲੈ ਸਕਦੇ ਆ। ਪਰ ਇਹ ਤੇ ਐਨਾਲਿਸਿਸ ਨੇ, ਇਹ ਤੇ ਕਿਆਸ ਅਰਾਈਆਂ ਨੇ, ਅਸਲ ਚੋਣ ਨਤੀਜਿਆਂ ਦਾ ਪਤਾ ਤੇ 23 ਜੂਨ ਨੂੰ ਹੀ ਲੱਗੇਗਾ।